ਆਪਾਂ ਸਾਰੇ ਜਾਣਦੇ ਹਾਂ ਕਿ ਸਾਡੇ ਸਤਿਕਾਰਯੋਗ ਵੱਡੇ ਭੈਣ ਜੀ ਚਰਨਜੀਤ ਕੌਰ, ਜਿਨ੍ਹਾਂ ਨੇ ਚੜ੍ਹਦੀ ਜਵਾਨੀ ਵਿੱਚ ਆਪਣੇ ਪਤੀ ਦਾ ਜਿਹੜਾ ਸੁੱਖ ਸੀ ਉਹਨੂੰ ਨਾ ਮੰਨਣ ਦਾ ਫੈਸਲਾ ਜਿਹੜਾ ਸਤਿਗੁਰ ਪਾਤਸ਼ਾਹ ਦੇ ਹੁਕਮ ਵਿੱਚ ਮੰਨ ਲਿਆ ਤੇ ਚੜ੍ਹਦੀ ਜਵਾਨੀ ਵਿੱਚ ਪਤੀ ਨੂੰ ਸੰਘਰਸ਼ ਦੇ ਰਾਹ ਤੋਰ ਦਿੱਤਾ। ਆਪ ਨਾਲ ਸਿੱਖ ਸੰਘਰਸ਼ ਵਿੱਚ ਮੈਂ ਇੱਕ ਦਿਨ ਪੁੱਛ ਰਿਹਾ ਸੀ ਕਿ ਭੈਣ ਸਾਲਟਾਂ ਵਗੈਰਾ ਜਾਂ ਕੁਛ ਇਦਾਂ, ਹੱਸ ਪਏ ਤੇ ਕਹਿੰਦੇ ਵੀ ਸਾਰਾ ਕੁਝ ਦੇਖਿਆ, ਸਾਰਾ ਕੁਝ ਕੀਤਾ, ਭਾਵ ਕਿ ਆਪ ਸਿੱਖ ਸੰਘਰਸ਼ ਵਿੱਚ ਵਿਚਰੇ ਨੇ। ਫੇਰ ਜਿੱਦਣ ਹਰ ਇੱਕ ਦੀ ਰੀਝ ਹੁੰਦੀ ਹੈ ਕਿ ਮੇਰਾ ਪੁੱਤ ਜਵਾਨ ਹੋਵੇ, ਮੈਂ ਉਹਦਾ ਆਨੰਦ ਕਾਰਜ ਕਰਾਂ, ਮੈਂ ਉਹਦਾ ਮੰਗਣਾ ਕਰਾਂ, ਮੈਂ ਡੋਲੀ ਘਰ ਲੈ ਕੇ ਆਵਾਂ, ਉਹ ਸਮਾਂ ਨਹੀਂ ਨਸੀਬ ਹੋਇਆ। ਪੁੱਤ ਸੰਘਰਸ਼ ਦੇ ਰਾਹ ਤੁਰ ਗਿਆ। ਪੁੱਤ ਤੋਰਨ ਤੋਂ ਬਾਅਦ ਹੌਸਲੇ ਡਿੱਗ ਜਾਣੇ ਸੁਭਾਵਿਕ ਹੁੰਦੇ ਆ, ਹੌਸਲੇ ਪਸਤ ਹੋ ਜਾਣੇ ਹੁੰਦੇ ਆ। ਬੱਚਾ ਤੇ ਮਾਂ ਦੇ ਗਰਭ ਵਿੱਚ ਹੋਵੇ ਤੇ ਕਿਸੇ ਤਰ੍ਹਾਂ ਕਰਕੇ ਉਹ ਨਾ ਸਿਰੇ ਚੜ੍ਹ ਸਕੇ ਤੇ ਕਈ ਸਾਲ ਰੋਣਾ ਰੋਇਆ ਜਾਂਦਾ, ਪਰ ਇੱਥੇ ਜਵਾਨ ਪੁੱਤ ਦੇ ਤੁਰ ਜਾਣ ਤੋਂ ਬਾਅਦ ਫੇਰ ਸਟੇਜ ਤੇ ਖੜੇ ਹੋਣਾ ਅਫਸੋਸ ਦੀ ਗੱਲ ਹੈ। ਸਾਡੇ ਹੀ ਕੁਝ ਬੰਦੇ, ਸਾਡੇ ਹੀ ਕੁਝ ਵੀਰ ਭੈਣ ਪ੍ਰਤੀ ਜਿਹੜੀ ਸ਼ਬਦਾਵਲੀ ਵਰਤਦੇ ਆ ਉਹ ਬੜੀ ਦੁਖਾਂਤ ਹੈ। ਉਹਦੇ ਲਈ ਆਪਾਂ ਆਓ ਸੋਚੀਏ। ਸੱਚੇ ਪਾਤਸ਼ਾਹ ਨੇ ਕਿਹਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਅਰਦਾਸ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਚਰਖੜੀਆਂ ਤੇ ਚੜੇ ਤਾਂ ਨਾਰਿਆਂ ਨਾਲ ਚਰਾਏ ਗਏ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਉਹ ਇਹ ਵੀ ਨੇ, ਇਹ ਪਰਿਵਾਰ ਵੀ ਹੈ। ਇਹਨਾਂ ਦੇ ਸਤਿਕਾਰਯੋਗ ਵੱਡੇ ਸਰਦਾਰ ਬਲਵੰਤ ਸਿੰਘ ਜੀ, ਖੰਡਾ ਸਾਹਿਬ ਦੇ ਤਾਇਆ ਜੀ, ਉਹ ਵੀ ਇੱਕ ਇੱਕ ਪਰਿਵਾਰ ਚੋਂ ਤਿੰਨ ਤਿੰਨ, ਤੇ ਆਪ ਨਾ ਦੇ ਚੁਰੂ ਭਰ ਪਾਣੀ ਤੈ ਨਿੰਦੇ ਜੇ ਗੰਗਾ ਨੀ। ਫਿਰ ਇਸ ਪਰਿਵਾਰ ਦੀ ਜੇ ਕੋਈ ਭਾਈ ਉੱਚੀ ਨੀਵੀਂ ਗੱਲ ਕਰੇ, ਫਿਰ ਸਾਨੂੰ ਜਰਨੀ ਨਹੀਂ ਚਾਹੀਦੀ, ਸਾਨੂੰ ਸੁਣਨੀ ਨਹੀਂ ਚਾਹੀਦੀ। ਹੁਣ ਆਪਾਂ ਆਪਣਾ ਫਰਜ਼ ਕੀ ਹੈ? ਕਿਉਂਕਿ ਬਾਗੀ ਸਾਹਿਬ ਨੇ ਫਰੀਦ ਸਾਹਿਬ ਦੀ ਗੱਲ ਕੀਤੀ ਬਾਰ ਪਰਾਏ ਬੈਸਣੇ ਦੀ। ਪਰਾਇਆ ਬਾਰ ਕਿਹਨੂੰ ਕਿਹਾ? ਇਸ ਦੇਸ਼ ਨੂੰ। ਵੀ ਜੇ ਆਹ ਜਿਹੜਾ ਦੇਸ਼ ਆ ਸਾਡਾ ਪਰਾਇਆ ਬਾਰ ਆ, ਤੇ ਸਾਡਾ ਕੌਮੀ ਘਰ ਖਾਲਸਾ ਰਾਜ ਖਾਲਿਸਤਾਨ ਦੀ ਗੱਲ ਕਰਕੇ ਗਏ ਨੇ। ਹੁਣ ਤਖਤ ਬਏ ਤਖਤੇ ਕੀ ਲਾਇਕ, ਤੇ ਜਦੋਂ ਆਪਾਂ ਕੋਈ ਵੀ ਵਸਤੂ ਕਿਸੇ ਭਾਂਡੇ ਵਿੱਚ ਪਾਉਣੀ ਹੋਵੇ ਤੇ ਉਹਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਭਾਂਡਾ ਧੋਵੋ ਬੈਸ ਧੂਪ ਦੇਵੋ ਤੋ ਦੂਧੇ ਕੋ ਜਾਵੋ।
ਦੂਧ ਫੁੰਨ ਕਰ ਸੁਰਤ ਸਮਾਇਨ ਹੋਏ ਨਿਰਾਸ ਜਮਾਵੋ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਹੁਣ ਅਸੀਂ ਖਾਲਿਸਤਾਨ ਦੀ ਗੱਲ ਕਰਨੀ ਹੈ ਕਿਉਂਕਿ ਸਾਨੂੰ ਗੁਰੂ ਗੋਬਿੰਦ ਸਿੰਘ ਨੇ ਕਿਹਾ ਹੈ, ਸੱਚੇ ਪਾਤਸ਼ਾਹ ਨੇ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਹੁਣ ਆਕੀ ਸ਼ਬਦ ਦੀ ਥੋੜੀ ਜੀ ਗੱਲ ਕਰ ਲਈਏ ਵੀ ਆਕੀ ਕੀ ਹੁੰਦਾ ਹੈ। ਕਈ ਤਾਂ ਵੈਸੇ ਬਾਕੀ ਕਹਿ ਦਿੰਦੇ ਨੇ, ਬਾਕੀ ਨਹੀਂ ਹੁੰਦਾ ਆਕੀ। ਆਕੀ ਗੁਰੂ ਤੋਂ ਫਟਕਾਰਿਆ ਹੋਇਆ, ਗੁਰੂ ਤੋਂ ਭੁੱਲਿਆ ਹੋਇਆ, ਆਪਦੇ ਮਨ ਦੇ ਮਗਰ ਲੱਗਾ ਹੋਇਆ। ਆਪਾਂ ਆਕੀ ਤਾਂ ਨਹੀਂ ਹੈ? ਆਪਾਂ ਅੰਮ੍ਰਿਤ ਵੇਲੇ ਉੱਠ ਰਹੇ ਹਾਂ। ਗੁਰੂ ਨੇ ਹੁਕਮ ਕੀਤਾ ਜਿਹੜਾ ਸਾਨੂੰ ਪੰਜ ਬਾਣੀਆਂ ਦਾ ਨਿਤਨੇਮ, ਗੁਰੂ ਖਾਲਸਾ ਪੰਥ ਵੱਲੋਂ ਜਿਹੜਾ ਹੁਕਮ ਹੈ, ਕੀ ਪੰਜ ਬਾਣੀਆਂ ਪੜ੍ਹ ਰਹੇ ਹਾਂ? ਕੀ ਸ਼ਾਮ ਦੀ ਸੋਦਰ ਕਰ ਰਹੇ ਹਾਂ? ਕੀ ਪਰਾਈਆਂ ਧੀਆਂ ਆਪਣੀਆਂ ਧੀਆਂ ਸਮਝ ਰਹੇ ਹਾਂ? ਕੀ ਪਰਾਈਆਂ ਬੱਚੀਆਂ ਆਪਣੀਆਂ ਬੇਟੀਆਂ ਸਮਝ ਰਹੇ ਹਾਂ? ਕੀ ਪਰਾਈਆਂ ਵੱਡੀ ਔਰ ਉਮਰ ਦੀਆਂ ਬੀਬੀਆਂ ਆਪਣੀਆਂ ਮਾਵਾਂ ਸਮਝ ਰਹੇ ਹਾਂ? ਜੇ ਇੱਥੇ ਖੜੇ ਆ ਤੇ ਫੇਰ ਖਾਲਿਸਤਾਨ ਬਹੁਤ ਛੇਤੀ ਆ ਸਕਦਾ ਹੈ, ਆ ਜਾਵੇਗਾ। ਪਰ ਜੇ ਅਸੀਂ ਆਪਣਾ ਭਾਂਡਾ ਹੀ ਇੰਨਾ ਲਬੇੜਿਆ ਹੋਇਆ, ਆਪਣਾ ਭਾਂਡਾ ਹੀ ਇੰਨਾ ਗੰਦਾ ਕੀਤਾ ਹੋਇਆ ਕਿ ਸਾਨੂੰ ਪਰਾਈ ਧੀ ਧੀ ਨਹੀਂ ਦੀਂਹਦੀ, ਪਰਾਈ ਮਾਂ ਮਾਂ ਨਹੀਂ ਦੀਂਹਦੀ, ਪਰਾਈ ਭੈਣ ਭੈਣ ਨਹੀਂ ਦੀਂਹਦੀ, ਤੇ ਅਸੀਂ ਗੰਦੀਆਂ ਗੰਦੀਆਂ ਐਪਾਂ ਚਲਾ ਰਹੇ ਹਾਂ ਤੇ ਕਹਿ ਰਹੇ ਹਾਂ ਅਸੀਂ ਖਾਲਸਾ ਰਾਜ ਦੇ ਪੰਧੀ ਹਾਂ। ਫਿਰ ਸਾਨੂੰ ਖਾਲਸਾ ਰਾਜ ਨਹੀਂ, ਸਾਡੇ ਪੱਲੇ ਸ਼ਰਮਿੰਦਗੀ ਪਏਗੀ, ਸ਼ਰਮਿੰਦਗੀ, ਸਾਨੂੰ ਨੀਵੇਂ ਹੋਣਾ ਪਏਗਾ। ਅੱਜ ਜੋ ਵਰਤਾਰਾ ਵਰਤ ਰਿਹਾ ਹੈ, ਜੋ ਕੁਝ ਤੁਸੀਂ ਸਾਰੇ ਜਾਣਦੇ ਹੋ, ਇਹਦੇ ਨਾਲ ਸਾਡਾ ਸ਼ਰਮ ਨਾਲ ਸਿਰ ਝੁਕ ਰਿਹਾ ਹੈ ਕਿ ਕੀ ਹੋ ਰਿਹਾ ਹੈ। ਸਿੱਖਾਂ ਨੂੰ ਸਿੱਖੀ ਦਾਨ ਹੈ ਸਾਡੇ ਕੋਲ, ਕੇਸਦਾਨ, ਰਹਿਤਦਾਨ, ਵਿਵੇਕਦਾਨ, ਵਸਾਹੋਦਾਨ, ਭਰੋਸਾ ਦਾਨ। ਬਾਕੀ ਦਾਨ ਆਪਾਂ ਕਰ ਲਈਏ, ਭਰੋਸਾ ਸਾਨੂੰ ਗੁਰੂ ਤੇ ਹੈ। ਅਸੀਂ ਕਹਿੰਨੇ ਕੁਝ ਹੋਰ ਤੇ ਕਰਦੇ ਕੁਝ ਹੋਰ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆਂ। ਆਓ ਖਾਲਸਾ ਜੀ, ਭਾਈ ਅਵਤਾਰ ਸਿੰਘ ਖੰਡਾ, ਭਾਈ ਕੁਲਵੰਤ ਸਿੰਘ ਖਖਰਾਣਾ ਤੇ ਭਾਈ ਬਲਵੰਤ ਸਿੰਘ ਖਖਰਾਣਾ ਨੂੰ ਯਾਦ ਕਰਦੇ, ਖਖਰਾਣਾ ਪਰਿਵਾਰ, ਸ਼ਹੀਦਾਂ ਪਰਿਵਾਰ ਨੂੰ ਯਾਦ ਕਰਨ ਦਾ ਤਾਂ ਹੀ ਲਾਹਾ ਜੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਅੰਮ੍ਰਿਤ ਸਰ ਨਹਾਵੇ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਸੋ ਆਪਾਂ ਗੁਰੂ ਵਾਲੇ ਪਾਸੇ ਨੂੰ ਤੁਰੀਏ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ। ਅਵਤਾਰ ਸਿੰਘ ਖੰਡਾ ਹੁਣਾਂ ਦਾ ਮਿਸ਼ਨ, ਖੰਡੇ ਕੀ ਪੌਲ, ਖਾਲਸਾ ਰਾਜ, ਖਾਲਿਸਤਾਨ ਦੀ ਪ੍ਰਾਪਤੀ ਤਾਂ ਹੋਏਗੀ ਜੇ ਸਾਡਾ ਭਾਂਡਾ, ਜਿਹੜਾ ਗੁਰੂ ਸਾਹਿਬ ਨੇ ਕਿਹਾ ਭਾਂਡਾ ਧੋਵੋ ਬੈਸ ਧੂਪ ਦੇਵੋ, ਜੇ ਸਾਡਾ ਅੰਦਰਲਾ ਭਾਂਡਾ ਸਾਫ਼ ਹੋ ਗਿਆ। ਇਹ ਕਿਦਾਂ ਹੋਣਾ? ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੇਂ ਕੇ ਰੰਗ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਏ ਉਹ ਧੋਏ। ਬਾਣੀ ਨਾਲ ਜੁੜੀਏ, ਬਾਣੀ ਵਰਗੇ ਬਣੀਏ, ਫੇਰ ਸਾਡੇ ਰਸਨਾ ਤੋਂ ਗਾਲਾਂ ਨਹੀਂ ਨਿਕਲਣਗੀਆਂ, ਬੁਰਿਆਈ ਨਹੀਂ ਆਏਗੀ, ਚਾਹੇ ਉਹ ਸੋਸ਼ਲ ਸਾਈਡ ਹੋਵੇ ਤੇ ਚਾਹੇ ਪਬਲਿਕ ਪਲੇਸ ਕਿਸੇ ਤਰ੍ਹਾਂ ਦਾ ਵੀ ਹੋਵੇ। ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਇਹਨਾਂ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਸਮੱਤ ਬਲ ਬੁੱਧ ਬਖਸ਼ਣ।